ਬਠਿੰਡਾ ਦੇ ਪਿੰਡ ਗਹਿਰੀ ਬੁੱਟਰ ਦੇ ਪ੍ਰਿੰਸੀਪਲ ਜਸਪਾਲ ਸਿੰਘ ਦੀਆਂ ਵਧੀਆ ਸੇਵਾਵਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਪੰਜ ਸਤੰਬਰ ਨੂੰ ਸਟੇਟ ਅਵਾਰਡ ਅਤੇ ਅੱਜ ਸਕੂਲ ਪਹੁੰਚਣ ਤੇ ਉਹਨਾਂ ਦਾ ਪਿੰਡ ਵਾਸੀਆਂ ਅਤੇ ਸਕੂਲ ਵੱਲੋਂ ਕੀਤਾ ਗਿਆ ਭਰਵਾਂ ਸਵਾਗਤ। ਸ਼ੁੱਕਰਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਬਠਿੰਡਾ ਦੇ ਪਿੰਡ ਗਹਿਰੀ ਬੁੱਟਰ ਵਿਖੇ ਸਟੇਟ ਅਵਾਰਡ ਲੈਣ ਤੋਂ ਬਾਅਦ ਪ੍ਰਿੰਸੀਪਲ ਜਸਪਾਲ ਸਿੰਘ ਰੋਮਾਣਾ ਜਦ ਸਕੂਲ ਵਿੱਚ ਪਹੁੰਚੇ ਤਾਂ ਉਹਨਾਂ ਨੂੰ ਪਿੰਡ ਵਾਸੀਆਂ ਅਤੇ ਸਕੂਲ ਵੱਲੋਂ ਬੈਂਡ ਬਾਜਿਆਂ ਦੇ ਨਾਲ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਕਿ ਹਰ ਇੱਕ ਟੀਚਰ ਨੂੰ ਪੂਰੀ ਲਗਨ ਦੇ ਨਾਲ ਕੰਮ ਕਰਨਾ ਚਾਹੀਦਾ ਹੈ ਅਤੇ ਬੱਚਿਆਂ ਨੂੰ ਵੀ ਵਧੀਆ ਸੇਧ ਦੇਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਸਟੇਟ ਅਵਾਰਡ ਮਿਲਦੇ ਰਹਿਣ ਅਤੇ ਉਹਨਾਂ ਨੂੰ ਕਈ ਵਾਰ ਇਸ ਤੋਂ ਪਹਿਲਾਂ ਵੀ ਆਪਣਾ ਪੰਜਾਬ ਸਰਕਾਰ ਵੱਲੋਂ ਜਾਂ ਬਠਿੰਡਾ ਦੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਇਹ ਆਪਣਾ ਇਹਨਾਂ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਇਸ ਤੋਂ ਪਹਿਲਾਂ ਵੀ ਸਨਮਾਨਿਤ ਕੀਤਾ ਗਿਆ ਹੈ। ਅਤੇ ਅੱਜ ਜਦ ਉਹ ਆਪਣੇ ਸਕੂਲ ਦੇ ਵਿੱਚ ਗਹਿਰੀ ਬੁੱਟਰ ਵਿਖੇ ਪਹੁੰਚੇ ਤਾਂ ਪਿੰਡ ਵਾਸੀਆਂ ਅਤੇ ਸਕੂਲ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਬੈਂਡ ਬਾਜਿਆਂ ਦੇ ਨਾਲ ਉਹਨਾਂ ਨੂੰ ਆਪਣਾ ਇੱਥੇ ਆਪਣਾ ਪੂਰਾ ਸਨਮਾਨ ਦਿੱਤਾ ਗਿਆ।
ਸੋ ਸਭ ਤੋਂ ਪਹਿਲਾਂ ਤਾਂ ਜੀ ਅ, ਅਧਿਆਪਕ ਦਿਵਸ ਤੇ ਸਾਰੇ ਹੀ ਅ, ਅਧਿਆਪਨ ਕਿੱਤੇ ਨਾਲ ਜੁੜੇ ਹੋਏ ਹਰ ਇਨਸਾਨ ਨੂੰ, ਹਰ ਵਿਅਕਤੀ ਨੂੰ ਬਹੁਤ-ਬਹੁਤ ਮੁਬਾਰਕਬਾਦ। ਕੱਲ੍ਹ ਮੈਨੂੰ ਪੰਜ ਸਤੰਬਰ ਤੇ ਅਧਿਆਪਕ ਦਿਵਸ ਦੇ ਉੱਪਰ ਅ, ਪੰਜਾਬ ਸਰਕਾਰ ਸਿੱਖਿਆ ਵਿਭਾਗ ਦੁਆਰਾ ਸਟੇਟ ਟੀਚਰ ਅਵਾਰਡ ਦੋ ਹਜ਼ਾਰ ਚੌਵੀ ਨਾਲ ਸਨਮਾਨਿਤ ਕੀਤਾ ਗਿਆ। ਇਸ ਅਵਾਰਡ ਦੇ ਲਈ ਮੈਂ ਪਿਛਲੇ ਸਮੇਂ ਦੌਰਾਨ ਜੋ ਕੰਮ ਕੀਤੇ ਨੇ, ਆਪਦੇ ਸਕੂਲ ਦਾ ਪ੍ਰਬੰਧਨ ਕੀਤਾ ਜਾਂ ਜ਼ਿਲ੍ਹਾ ਪੱਧਰ ਤੇ ਜ਼ਿਲ੍ਹਾ ਸਿੱਖਿਆ ਸੁਧਾਰ ਟੀਮ ਦਾ ਇੰਚਾਰਜ ਮੈਂ ਰਿਹਾ, ਤਾਂ ਉਹਨਾਂ ਸਾਰਿਆਂ ਅ, ਦੀ ਇਵੈਲੂਏਸ਼ਨ ਦੇ ਆਧਾਰ ਦੇ ਉੱਪਰ ਇਹ ਸਟੇਟ ਪੱਧਰੀ ਅਵਾਰਡ ਜਿਹੜਾ ਮੈਨੂੰ ਪੰਜਾਬ ਸਰਕਾਰ ਦੁਆਰਾ ਦਿੱਤਾ ਗਿਆ। ਇਹਦੇ 'ਚ ਮੁੱਖ ਕਰਕੇ ਹੈ ਕਿ ਮੇਰੀ ਆਪਣੀ ਵਿੱਦਿਅਕ ਯੋਗਤਾ ਜਿਹੜੀ ਕਿ ਪੀ ਐਚ ਡੀ ਆ, ਮੇਰੇ ਰਿਸਰਚ ਪੇਪਰ ਨੇ, ਇਸ ਤੋਂ ਇਲਾਵਾ ਅ, ਵਿਦਿਆਰਥੀਆਂ ਦੇ ਨਤੀਜੇ ਨੇ, ਮੇਰੇ ਆਪਣੇ ਨਤੀਜੇ ਨੇ। ਪਿਛਲੇ ਸਾਲ ਮੇਰੇ ਕੋਲੇ ਇਸ ਸਕੂਲ ਦੇ ਨਾਲ ਨਾਲ ਇੱਕ ਹੋਰ ਸਕੂਲ ਕੋਟਸ਼ਮੀਰ ਸਕੂਲ ਸੀਗਾ, ਜਿਹਦੇ 'ਚ ਦੋ ਮੈਰਿਟ ਪੋਜੀਸ਼ਨ ਆਈਆਂ ਨੇ। ਅ, ਇਸ ਤੋਂ ਇਲਾਵਾ ਜੋ ਸਕੂਲ ਦੀ ਬਿਲਡਿੰਗ ਦੇ ਲਈ ਪਿੰਡ ਦੇ ਸਹਿਯੋਗ ਨਾਲ ਤਕਰੀਬਨ ਸਾਢੇ ਛੇ ਸੱਤ ਲੱਖ ਰੁਪਇਆ ਅਸੀਂ ਇਸ ਸਕੂਲ ਦੇ ਉੱਪਰ ਲਾਇਆ ਹੈਗਾ। ਵੱਖ-ਵੱਖ ਅ, ਸਹੂਲਤਾਂ ਵਿਦਿਆਰਥੀਆਂ ਲਈ ਦਿੱਤੀਆਂ ਨੇ, ਚਾਹੇ ਉਹ ਜਨਰੇਟਰ ਦਾ ਪ੍ਰਬੰਧ ਹੈਗਾ, ਚਾਹੇ ਵਾਟਰ ਕੂਲਰ ਦਾ ਹੈਗਾ, ਗੇਟ ਦਾ ਨਿਰਮਾਣ ਕੀਤਾ ਜੋ ਬਹੁਤ ਪਹਿਲਾਂ ਅ, ਖਰਾਬ ਖਾ ਜਿਹੜੀ ਖਸਤਾ ਹਾਲਤ ਦੇ ਵਿੱਚ ਹੈਗਾ ਸੀ। Then ਇਸ ਤੋਂ ਇਲਾਵਾ ਬੱਚਿਆਂ ਨੂੰ ਸਮਾਜ ਸੇਵਾ ਦੇ ਨਾਲ ਜੋੜਿਆ, ਜਿਹਦੇ 'ਚ ਅ, ਬਤੌਰ ਐਨ ਐਸ ਐਸ ਦੇ ਪ੍ਰੋਗਰਾਮ ਅਫਸਰ ਹੁੰਦੇ ਹੋਏ ਮੈਂ ਵਿਦਿਆਰਥੀਆਂ ਨੂੰ ਅ, ਇਸ ਜਿਹੜੀ ਸੇਵਾ ਹੈਗੀ ਆ ਉਹਦੇ ਨਾਲ ਜੋੜਿਆ ਹੈਗਾ। ਖੂਨਦਾਨ ਅ, ਬਹੁਤ ਵਾਰ ਅ, ਮੈਂ ਆਪ ਵੀ ਕੀਤਾ, ਖੂਨਦਾਨ ਕੈਂਪ ਜਿਹੜਾ ਮੈਂ ਲਗਵਾਇਆ ਹੋਇਆ। Then ਇਸ ਤੋਂ ਇਲਾਵਾ ਬੱਚਿਆਂ ਨੂੰ ਇੰਟਰ ਸਟੇਟ ਤੇ ਪਾਰਟਿਸਿਪੇਟ ਕਰਵਾਇਆ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਤੋਂ ਇਲਾਵਾ ਜਿਹੜੀ ਜਾਗਰੂਕਤਾ ਦੇ ਪੱਖ ਤੋਂ ਨਸ਼ਿਆਂ ਅ, ਦੇ ਸੰਬੰਧ ਤੋਂ ਖਾਸ ਕਰਕੇ ਸਕੂਲ ਦੇ ਵਿੱਚ ਬਹੁਤ ਵੱਡਾ ਸੈਮੀਨਾਰ ਕੀਤਾ ਗਿਆ ਸੀ, ਜਿਹਦੇ ਚ ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਵੀ ਆਏ। Then ਇਹਦੇ ਨਾਲ ਨਾਲ ਅ, ਜਿਹੜੇ ਮੇਰੀਆਂ ਆਪਣੀਆਂ ਤੁਸੀਂ ਕਹਿ ਲਓ ਕਿ ਪ੍ਰਾਪਤੀਆਂ ਨੇ, ਉਹਨਾਂ ਦੇ ਵਿੱਚ ਉਹਨਾਂ ਸਾਰੀਆਂ ਦੇ ਕਰਕੇ ਵੱਖ-ਵੱਖ ਸਮੇਂ ਤੇ ਸਨਮਾਨਿਤ ਮੈਨੂੰ ਕੀਤਾ ਗਿਆ। ਮੈਂ ਵਿਦਿਆਰਥੀਆਂ ਦੇ ਵੱਖ-ਵੱਖ ਸ਼ਖਸੀਅਤਾਂ ਨੂੰ ਰੂਬਰੂ ਰੂਬਰੂ ਵੀ ਕਰਵਾਇਆ ਹੈਗਾ, ਚਾਹੇ ਉਹ ਮੇਰੇ ਪੁਰਾਣੇ ਅਧਿਆਪਕ ਨੇ, ਚਾਹੇ ਬਠਿੰਡਾ ਸ਼ਹਿਰ ਦੀ ਇੱਕ ਲੜਕੀ ਹਰਜੋਬਨ ਗਿੱਲ ਸੀ, ਉਹ ਵੀ ਵਿਦਿਆਰਥੀਆਂ ਦੀ ਜੱਜ ਬਣੀ ਸੀ, ਉਹ ਉਹਨੂੰ ਰੂਬਰੂ ਕਰਾਇਆ ਹੈਗਾ। ਸੋ ਇਸ ਤਰ੍ਹਾਂ ਨਾਲ ਇਹਨਾਂ ਸਾਰਿਆਂ ਤੋਂ ਇਲਾਵਾ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਲੋਕ ਸਭਾ ਸਪੀਕਰ ਮਾਨਯੋਗ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦੁਆਰਾ ਵੀ ਮੈਨੂੰ ਵੱਖ-ਵੱਖ ਪ੍ਰਾਪਤੀਆਂ ਕਰਕੇ ਸਨਮਾਨ ਪੱਤਰ ਦਿੱਤਾ ਗਿਆ, ਜਿਹਦੇ 'ਚ ਇਹ ਹੈ ਕਿ ਮੈਂ ਬਹੁਤ ਵਾਰੀ ਪੰਦਰਾਂ ਅਗਸਤ, ਛੱਬੀ ਜਨਵਰੀ ਤੇ ਭੰਗੜਾ ਟੀਮ ਦਾ ਇੰਚਾਰਜ ਵੀ ਰਿਹਾ ਹੈਗਾ। Then ਇਸ ਤੋਂ ਇਲਾਵਾ ਬਾਦਲ ਇੱਕ ਕਾਲਜ ਹੈਗਾ, ਉਸ ਕਾਲਜ ਵੱਲੋਂ ਵੀ ਯੂਥ ਫੈਸਟੀਵਲ ਤੇ ਮੈਨੂੰ ਮੇਰੇ ਇਹਨਾਂ ਕੰਮਾਂ ਕਰਕੇ ਸਨਮਾਨਿਤ ਕੀਤਾ ਗਿਆ।
ਕਿਹੜਾ ਗਾਂਹ ਅੱਗੇ ਟੀਚਰਾਂ ਨੂੰ ਤੇ ਤੁਸੀਂ ਅੱਗੇ ਕੀ ਕਹਿਣਾ ਚਾਹੁੰਦੇ ਹੋ ਜੀ? ਟੀਚਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਹੈ ਕਿ ਮਿਹਨਤ ਕਰੋ ਜੀ, ਬੱਚਿਆਂ ਦੇ ਲਈ ਅਸੀਂ ਕੰਮ ਕਰਦੇ ਰਹੀਏ ਤਾਂ ਸਮਾਜ ਆਪਣੇ ਆਪ ਸੋਹਣਾ ਹੋਏਗਾ, ਵਧੀਆ ਹੋਏਗਾ। ਤੇ ਜਦੋਂ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਡੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹਨਾਂ ਨੂੰ ਕਿਤੋਂ ਨਾ ਕਿਤੇ ਰਿਕੋਗਨਾਈਜ਼ ਜ਼ਰੂਰ ਕੀਤਾ ਜਾਂਦਾ, ਜਿਵੇਂ ਕਿ ਇਸ ਵਾਰ ਪੰਜਾਬ ਸਰਕਾਰ ਨੇ ਮੇਰੀਆਂ ਇਹਨਾਂ ਉਦਮਾਂ ਕਰਕੇ, ਮੇਰੀਆਂ ਇਹਨਾਂ ਪ੍ਰਾਪਤੀਆਂ ਕਰਕੇ ਮੈਨੂੰ ਸਨਮਾਨਿਤ ਕੀਤਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ।